ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਸੀਆਈਏ ਮੋਹਾਲੀ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਇੰਟਰ ਸਟੇਟ ਗੈਂਗ 10 ਬੰਦਿਆਂ ਦਾ ਕਾਬੂ ਕੀਤਾ। ਇਹ 10 ਵਿਅਕਤੀ ਅੱਡ-ਅੱਡ ਜੂਲਰ ਸ਼ਾਪਸ ਤੇ ਜਾ ਕੇ ਉਹਨਾਂ ਨੂੰ ਝਾਂਸੇ 'ਚ ਲੈ ਕੇ ਉੱਥੋਂ ਸੋਨਾ ਤੇ ਚਾਂਦੀ ਨੂੰ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਅੱਡ-ਅੱਡ ਰੀਜਨਾਂ 'ਚ ਆਪਰੇਟ ਕਰਦੇ ਸੀ, ਜਿਵੇਂ ਪੰਜਾਬ, ਹਰਿਆਣਾ, ਹਿਮਾਚਲ, ਯੂਪੀ। ਹਰ ਵਾਰ ਇਹ ਨਵਾਂ ਏਰੀਆ ਚੁਣਦੇ ਸੀ। ਦੋ ਵਹੀਕਲਸ ਤੇ ਇਹ ਟਰੈਵਲ ਕਰਦੇ ਸੀ। ਅਸੀਂ 10 ਅਕਿਊਜ਼ਡ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਚੋਂ 6 ਫੀਮੇਲਸ ਨੇ, 4 ਮੇਲ ਨੇ। ਇਹ ਸਾਰੇ ਗਾਜ਼ੀਆਬਾਦ ਯੂਪੀ ਦੇ ਰਹਿਣ ਵਾਲੇ ਨੇ। ਇਹ ਇੱਕ ਏਰੀਆ ਚੁਣ ਕੇ ਉੱਥੇ ਜਾ ਕੇ ਦੁਕਾਨ 'ਚ ਅੰਦਰ ਦੋ ਜਾਂ ਤਿੰਨ ਲੇਡੀਜ਼ ਅੰਦਰ ਐਂਟਰ ਕਰਦੀਆਂ ਸੀ, ਬਾਕੀ ਬਾਹਰ ਨਿਗਰਾਨੀ ਤੇ ਰਹਿੰਦੇ ਸੀ। ਉਸ ਜਗ੍ਹਾ ਜਾ ਕੇ ਇਹ ਜਿਹੜਾ ਉੱਥੇ ਦੁਕਾਨਦਾਰ ਹੁੰਦਾ ਸੀ, ਉਹਨੂੰ ਝਾਂਸੇ 'ਚ ਲੈ ਕੇ, ਉਹਨੂੰ ਗੱਲਾਂ 'ਚ ਲਾ ਕੇ ਉੱਥੋਂ ਕੁਝ ਸੋਨਾ ਚੋਰੀ ਕਰ ਲੈਂਦੇ ਸੀ ਜਾਂ ਉਹਨੂੰ ਬਦਲ ਲੈਂਦੇ ਸੀ ਨਕਲੀ ਸੋਨੇ ਤੇ ਚਾਂਦੀ ਦੀਆਂ ਆਈਟਮਸ ਨਾਲ। ਤੇ ਇਹਨਾਂ ਨੂੰ ਦੋਨੋਂ ਦੋ ਗੱਡੀਆਂ ਸਮੇਤ 10 ਵਿਅਕਤੀਆਂ ਨੂੰ ਅਸੀਂ 4 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਕਰੀਬ 92 ਗ੍ਰਾਮ ਸੋਨਾ ਤੇ 1 ਕਿਲੋ 875 ਗ੍ਰਾਮ, 850 ਗ੍ਰਾਮ ਚਾਂਦੀ ਬਰਾਮਦ ਕੀਤੀ।
ਪਤਾ ਲੱਗਿਆ ਇਹਨਾਂ ਨੇ ਕੁਝ ਮੁੱਢਲੀ ਪੁੱਛਗਿੱਛ ਨਾਲ ਦੱਸਿਆ ਹੋਵੇ ਜੀ, ਕਿੰਨੀ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਨੇ?
ਇੱਕ ਕੁਰਾਲੀ ਦੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀ, ਜਿਹਦੇ ਵਿੱਚ ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਜਦੋਂ ਇਹਨਾਂ ਨੂੰ ਅਰੈਸਟ ਕੀਤਾ, ਉਸ ਦਿਨ ਵੀ ਇਹ ਨਾਲਾਗੜ੍ਹ 'ਚ ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਆਏ ਸੀ। ਬਾਕੀ ਇਹਨਾਂ ਨੇ ਅੱਡ-ਅੱਡ ਏਰੀਆ 'ਚ ਪੰਜਾਬ ਦੇ ਵੱਖ-ਵੱਖ ਰੀਜਨਾਂ, ਜਲੰਧਰ, ਪਠਾਨਕੋਟ, ਹਰਿਆਣਾ, ਪੰਚਕੂਲਾ, ਕਾਫੀ ਜਗ੍ਹਾ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜੋ ਅੱਗੇ ਪੁੱਛਗਿੱਛ 'ਚ ਸਾਹਮਣੇ ਆਉਣਗੇ।
ਪਕੜੇ ਕਿੱਥੋਂ ਆਏ ਜੀ ਇਹ?
ਇਹ ਦੋ ਕਾਰਸ ਟਰੈਵਲ ਕਰ ਰਹੇ ਸੀ ਜੀ। ਇੱਕ ਨੂੰ ਅਸੀਂ ਕਾਲਕਾ ਲਾਈਟਸ ਪੰਚਕੂਲਾ ਤੇ ਇੰਟਰਸੈਪਟ ਕੀਤਾ ਹੈ ਤੇ ਦੂਜੇ ਨੂੰ ਯੂਪੀ ਬਾਰਡਰ ਤੇ।
ਕਿਆ ਮੁਖਬਰ ਦੀ ਇਤਲਾਹ ਮਿਲੀ ਸੀ ਜੀ?
ਇਹ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੋਨਾਂ ਦੇ ਥਰੂ ਅਸੀਂ ਇਹਨਾਂ ਨੂੰ ਟਰੇਸ ਕੀਤਾ ਹੈ।
ਗਿਰੋਹ ਦੇ ਨਾਲ ਹੋਰ ਕਿੰਨੇ ਬੰਦੇ ਸੀਗੇ? ਜਿਵੇਂ ਤੁਸੀਂ ਦੱਸਿਆ ਉਹਨਾਂ ਨੇ ਪੁੱਛਗਿੱਛ ਤੋਂ ਪਤਾ ਲੱਗਿਆ ਹੋਣਾ ਵੀ 6 ਮਹਿਲਾਵਾਂ ਤੇ ਚਾਰ ਜਿਹੜੇ ਪੁਰਸ਼ ਸੀਗੇ, ਉਹਦੇ ਨਾਲ ਕੁਝ ਹੋਰ ਵੀ ਬੰਦੇ ਜਿਹੜੇ ਨਾਲ ਸੀਗੇ ਇਹਨਾਂ ਦੇ?
ਨਹੀਂ, ਇਹ ਗਿਰੋਹ ਦੇ 10 ਹੀ ਮੈਂਬਰ ਸੀਗੇ ਜੀ, ਜਿਹੜੇ ਸਾਰੇ ਦੇ ਸਾਰੇ ਗ੍ਰਿਫਤਾਰ ਕਰ ਲਏ ਗਏ।
ਇਹ ਅਦਾਲਤ ਵਿੱਚ ਪੇਸ਼ ਕਰੇ?
ਹਾਂਜੀ।
ਕੋਰਟ ਪੇਸ਼?
ਪੁਲਿਸ ਰਿਮਾਂਡ ਇਹਨਾਂ ਦਾ ਲਿਆ ਸੀ ਜੀ ਅਸੀਂ, ਪੁਲਿਸ ਰਿਮਾਂਡ ਚੱਲ ਰਿਹਾ, ਪੁਲਿਸ ਰਿਮਾਂਡ ਦੇ ਥਰੂ ਹੀ ਅਸੀਂ ਰਿਕਵਰੀ
ਕਿ ਦਸੇ ਬੰਦੇ ਆ ਕਿ ਹੋਰ ਵੀ ਵੱਡਾ ਗਿਰੋਹ
ਨਹੀਂ, 10 ਹੀ ਬੰਦੇ ਨੇ ਜੀ। ਦੋ ਵਹੀਕਲਸ ਨੇ, ਦੋ ਕਾਰਸ ਨੇ ਇਹਨਾਂ ਦੀਆਂ, ਜਿਹੜੀਆਂ ਇਹਦੇ ਨਾਮ ਤੇ ਰਜਿਸਟਰ ਨੇ, ਸਵਿਫਟ ਕਾਰਸ ਨੇ, ਉਹ ਵੀ ਨਾਲ ਹੀ ਰਿਕਵਰ।
ਕੁਝ ਹੋਰ?
ਵਾਰਦਾਤਾਂ ਨੂੰ ਅੰਜਾਮ ਦੇ ਕੇ ਇਹ ਇੱਥੇ ਲੋਕਲ ਰਹਿੰਦੇ ਸੀ ਜਾਂ ਵਾਪਸ ਚਲੇ ਜਾਂਦੇ ਸੀ?
ਨਹੀਂ, ਇਹ ਅੱਡ ਅੱਡ ਏਰੀਆ 'ਚ ਮੂਵ ਕਰਦੇ ਸੀ ਜੀ। ਇੱਕ ਜਗ੍ਹਾ ਇਹਨਾਂ ਨੇ ਜਿਵੇਂ ਕੁਰਾਲੀ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਉਹ ਏਰੀਆ ਛੱਡ ਕੇ ਨਿਕਲ ਗਏ। ਉਸ ਤੋਂ ਬਾਅਦ
ਰਹਿੰਦੇ ਕਿੱਥੇ ਸੀ, ਦੱਸਿਆ ਵੀ ਕਿੱਥੇ ਰਹਿੰਦੇ ਸੀ?
ਅੱਡ ਅੱਡ ਜਗ੍ਹਾ ਮੂਵ ਕਰਦੇ ਸੀ, ਕੋਈ ਪਰਮਾਨੈਂਟ ਜਗ੍ਹਾ ਨਹੀਂ।
ਹੋਟਲਾਂ ਦੇ ਵਿੱਚ ਜਾਂ ਕੋਈ ਇਹਨਾਂ ਦੇ ਬੰਦੇ ਰਹਿੰਦੇ ਤੇ?
ਵੈਸੇ ਪਿੱਛੋਂ ਇਹ ਜੀ ਗਾਜ਼ੀਆਬਾਦ ਯੂਪੀ ਦੇ ਰਹਿਣ ਵਾਲੇ, ਪਰ ਇਹ ਅੱਡ ਅੱਡ ਜਗ੍ਹਾ ਮੂਵ ਕਰਦੇ ਰਹਿੰਦੇ ਸੀਗੇ, ਇਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਸੀ।
ਮਤਲਬ ਕਿ ਜਿਹੜਾ ਇਹ ਲੁੱਟ ਦਾ ਸਮਾਨ ਹੈ, ਝਾਂਸਾ ਦੇ ਕੇ ਜਿਹੜਾ ਸੁਨਿਆਰਾਂ ਤੋਂ ਲੈ ਜਾਂਦੇ ਤੇ ਅੱਗੇ ਕਿਆ ਕਰਦੇ ਸੀ, ਕਿਹਨੂੰ ਵੇਚਦੇ ਸੀ, ਕਿਆ ਅੱਗੇ ਜਾਂਚ ਮਾ ਆਇਆ ਜੀ ਕੌਣ ਦਾ?
ਉਹ ਅਜੇ ਹਜੇ ਤਫਤੀਸ਼ ਦਾ ਪਾਰਟ ਹੈ, ਇਨਵੈਸਟੀਗੇਸ਼ਨ, ਜਿਵੇਂ ਜਿਵੇਂ ਤੱਥ ਸਾਹਮਣੇ ਆਉਣਗੇ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ।
ਤੇ ਹੋਰ ਵੀ ਬੰਦੇ ਇਹਨਾਂ ਦੇ ਨਾਲ ਜੁੜੇ ਹੋ ਸਕਦੇ ਕਿਤੇ, ਆਪਣੇ ਕਰਾਲੀ ਨਹੀਂ ਹੈ ਔਰ ਪੂਰੇ ਪੰਜਾਬ ਹਿੰਦੁਸਤਾਨ ਮਾ ਕਿਤੇ ਕਿਤੇ ਵਾਰਦਾਤਾਂ ਉਹਨਾਂ ਦੀ।
ਹਜੇ ਅਸੀਂ ਇਸ ਗਰੋਹ ਦੇ ਜੀ 10 ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਹਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਹੋਰ ਕੋਈ ਗੈਂਗ ਮੈਂਬਰਸ ਹੋਣ ਜਾਂ ਹੋਣ। ਫਿਰ ਵੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ, ਜੇ ਕੋਈ ਤੱਥ ਸਾਹਮਣੇ ਆਉਣਗੇ ਤਾਂ ਜਾਣੂ ਕਰਾਵਾਂਗੇ।
ਜਿਹੜੀਆਂ ਗੱਡੀਆਂ ਵਾਰਦਾਤ 'ਚ ਵਰਤਦੇ ਸੀਗੇ ਜੀ, ਉਹ ਆਪਣੀਆਂ ਨੇ ਜਾਂ?
ਉਹ ਇਹਨਾਂ ਦੀ ਆਪਣੀਆਂ ਕਾਰਸ ਨੇ, ਇਹਦੇ ਆਪਣੇ ਨਾਮ ਤੇ ਰਜਿਸਟਰਡ ਨੇ।